ਦੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਜਿਹਦੇ ਦਿਸ਼ਾ ਨਿਰਦੇਸ਼ ਸ਼ੀਟ ਥਾਣਾ ਸ਼ੰਭੂ ਦੀ ਟੀਮ ਨੇ ਐਸ ਐਚਓ ਹਰਪ੍ਰੀਤ ਸਿੰਘ ਤੇ ਚੌਂਕੀ ਇੰਚਾਰਜ ਜਗਵਿੰਦਰ ਸਿੰਘ ਜਿਹੜੇ ਟਿਪਲਾ ਚੌਂਕੀ ਲੱਗੇ ਨੇ ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਲਝਿਆ ਹੋਇਆ ਕੇਸ ਸੀਗਾ ਉਹ ਟਰੇਸ ਕੀਤਾ ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟਸ ਦੱਸ ਦਿਆਂ ਇਹ 10 7 2025 ਨੂੰ ਸ਼ਾਮ ਨੂੰ 5:30 ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆਨੇੜੇ ਪਿੰਡ ਦਾ ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜੀ ਜਗ੍ਹਾ ਉੱਥੇ ਇੱਕ ਸਕੋਰਪਿਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ-ਛੇ ਮੁੰਡੇ ਨਿਕਲ ਕੇ ਉੱਤੇ ਉਹਨੂੰ ਬੇ ਬੜੀ ਬੇਰਹਿਮੀ ਨਾਲ ਆ ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ ਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਦਾ ਮਾਰ ਕੇ ਜੁੱਟ ਗਿਆ ਸੀ ਉਹ ਤੇ ਉਸ ਤੋਂ ਬਾਅਦ ਉੱਥੋਂ ਭੱਜ ਗਿਆ ਉਸ ਤੋਂ ਬਾਅਦ ਉਹ ਬੰਦਾ ਦਾਖਲ ਹੋਇਆ ਉਸ ਹੀ ਬਿਆਨ ਲਿਖਿਆ ਉਹਦਾ ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ ਨਾ ਹੀ ਉਹਨੇ 2-4 ਮਿੰਟ ਚ ਸ਼ਖਲਾਂ ਪਛਾਣਾਈਆਂ ਉਹਨੂੰ ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ ਉਹਦਾ ਨਾਮ ਲਈ ਜਾਂਦਾ ਸੀਗਾ ਅਸੀਂ ਫਿਰ ਉਸ ਦੇ ਬਿਆਨ ਤੇ ਮਤਲਬ ਅਨਨੋਨ ਬੰਦਿਆਂ ਤੇ ਐਫ ਆਈ ਆਰ ਨੰਬਰ 76 ਮਿਤੀ 15/7 ਨੂੰ ਥਾਣਾ ਸ਼ੰਭੂ 307 ਤੇ ਹੋਰ ਧਾਰਾਂ ਦੇ ਤੇ 414899 বিএনএস ਦੀਆਂ ਹੋਰ ਆ ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰਤੀ ਤਫ਼ਤੀਸ਼ ਦੌਰਾਨ ਜਦੋਂ ਅਸੀਂ ਡгай ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟ੍ਰੇਸ ਕਰਾਇਆ ਗੱਡੀ ਦਾ ਨੰਬਰ ਹੈ ਜੀ ਐਚਆਰ 51ਬੀ 6643 ਇਹ ਕਲਾਸਿਕ ਸਕੋਰਪੀਓ ਕਲਾਸਿਕ ਬਲੈਕ ਰੰਗ ਦੀ ਹੈ 2016 ਮਾਡਲ ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ ਫਤਿਹਬਾਦ ਦਾ ਸੀਗਾ ਮਾਲਕ ਨੇ ਮਤਲਬ ਇਹ ਦੱਸਿਆ ਉਹ ਮਜੀਠੀਆ ਐਨਕਲੇਵ ਰਹਿੰਦਾ ਕਰਾਇਤੇ ਉਹ ਕਹਿੰਦਾ ਵੀ ਮੇਰੇ ਕੋਲੇ 9 ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਏਡੇ ਤੋਂ ਸਨੌਰ ਤੋਂ ਤੇ ਉਹ ਇਹ ਗੱਡੀ ਮੇਰੇ ਕੋਲ 2 ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ 6.5 7000 ਰੁਪਏ ਚ ਵੀ ਮੇਰਾ ਬਰਥਡੇ ਆ ਅਸੀਂ ਬਰਥਡੇ ਮਨਾ ਕੇ ਆਉਣਾ ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦੇ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ ਕੀ ਨਾਮ ਆਦਾ ਜਸ ਜੋ ਸਲੂਜਾ ਵਾਸੀ ਸੰਤ ਹਜਾਰਾ ਸਿੰਘ ਨਗਰ ਸਨੌਰ ਤੇ ਇੱਕ ਨਮਨ ਮਲੋਤਰਾ ਇਹ ਹੈਗਾ ਗੁਰਨਾਨਕ ਨਗਰ 5 ਨੰਬਰ ਗਲੀ ਜਿਹਰਾਂ ਦਾ ਇਹਨਾਂ ਤੇ ਇਹ 2021-21 ਸਾਲ ਦੇ ਮੁੰਡੇ ਨੇ ਪਹਿਲਾਂ ਵੀ ਇਹਨਾਂ ਤੇ ਜਿਹੜਾ ਜਸਜੋਤ ਹੈ ਉਹਦੇ ਖਿਲਾਫ 303 307 ਦਾ ਪਰਚਾ ਦਰਜਾ ਉਹ ਬਾਹਰ ਆਇਆ ਵਾ ਬੇਲ ਤੇ ਤੇ ਜਿਹੜਾ ਨਮਨ ਹਲੂਜਾ ਇਹਦੇ ਇਕਤਵਾਲੀ ਪਰਚਾ ਦਰਜ ਹੈ ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ ਇਹਨਾਂ ਨੇ ਨੰਬਰ ਬੰਦ ਕਰਤੇ ਸੀ ਆਪਣੇ ਹੋਰ ਨੰਬਰ ਚੱਲ ਰਹੇ ਸੀ ਉਹ ਆਈਪੀਡੀਆਰ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ ਇਹਨਾਂ ਨੂੰ ਅਰੈਸਟ ਕੀਤਾ ਅਰੈਸਟ ਕਰਕੇ ਇਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਬੰਦ ਕਰਾ ਲਈ। ਅ ਬਲੈਕ ਸਕੋਰਪੀਓ ਜਿਹੜੀ ਵਰਤੀ ਗਈ ਸੀ ਤੇ ਇਹਨਾਂ ਦੀ ਫਿਰ ਜਦੋਂ ਡੰਗਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਨਨੇੜੇ ਅੱਜ ਤੋਂ ਕੁਛ ਦਿਨ ਪਹਿਲਾਂ ਇੱਕ 45 ਨੰਬਰ ਪਰਚਾ ਦਰਜ ਹੋਇਆ ਸੀ ਕਿਡਨਾਪਿੰਗ ਦਾ। ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ ਜਿਹੜਾ ਇਹ ਮੁਕਦਮੇ 'ਚ ਮਦਈ ਹੈ। ਕੋਨੇ ਮਤਲਬ ਇੱਕ ਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ। ਉਹਨਾਂ ਨੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੂੰ ਕੈਪਚਰ ਕਰ ਲਿਆ ਤੇ ਉਹਨਾਂ ਲੜਾਈ ਝਗੜਾ ਕੀਤਾ ਉਹ ਬੰਦਿਆਂ ਤੇ ਜੋ ਪਰਚਾ ਦਰਜ ਹੋ ਗਿਆ ਉਹ ਇੱਥੋਂ ਸਕਿਪ ਕਰ ਗਏ ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ ਜੌਨੀ ਦਵਿੰਦਰ ਸਿੰਘ ਸਨ ਉਹ ਕਸ਼ਮੀਰ ਸਿੰਘ ਆਲਰੇਡੀ ਅਮਰੀਕਾ ਗਿਆ ਹੋਇਆ ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਦਾ ਕਸ਼ਮੀਰ ਇਹ ਵੀ ਮਤਲਬ ਕਿਸੇ ਇੱਥੋਂ ਚਲੇ ਗਏ ਨੇ ਕੋਈ ਦੁਬਈ ਜਾਂ ਕਿਤੇ ਹੋਰ ਉੱਥੋਂ ਇਹਨਾਂ ਨੇ ਆਹ ਜਿਹੜੇ ਨਮਨ ਸੀਗਾ ਤੇ ਨਮਨ ਮਲੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਤੇ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ ਵੀ ਅਸੀਂ ਇਹ ਬੰਦੇ ਨੂੰ ਇਹ ਇਹ ਨੂੰ ਸਬਕ ਸਿਖਾਉਣਾ ਤੇ ਉਹਨਾਂ ਨੇ